सर, कल जो एक महारैली होने वाली है, punjab से कितने लोगों की उम्मीद आने की और क्या मांग रखने वाले हैं?
ਬਹੁਤ ਸਾਰੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ punjab ਤੋਂ ਇੱਥੇ delhi ਪਹੁੰਚ ਰਹੇ ਨੇ। ਤੁਸੀਂ ਜਾਣਦੇ ਹੋ ਕਿ ਭਾਵੇਂ ਪ੍ਰੋਗਰਾਮ ਕੱਲ੍ਹ ਦਾ ਹੈ, ਅੱਜ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਗੂ ਸਾਹਿਬਾਨ ਜਿਹੜੇ ਨੇ ਪਹੁੰਚੇ ਨੇ ਔਰ ਵਲੰਟੀਅਰ ਜਿਹੜੇ ਨੇ ਵੱਖ-ਵੱਖ ਸਾਧਨਾਂ ਰਾਹੀਂ ਜਿਹੜੇ ਨੇ ਇੱਥੇ ਲਗਾਤਾਰ ਜਿਹੜਾ ਪਹੁੰਚਣ ਲੱਗੇ ਹੋਏ ਨੇ ਔਰ ਬੜੀਆਂ ਅੱਛੀਆਂ ਰਿਪੋਰਟਾਂ ਨੇ ਔਰ ਮੇਰੇ ਖਿਆਲ 'ਚ ਬੜਾ ਵੱਡਾ ਜਿਹੜਾ ਇਕੱਠ ਜਿਹੜਾ ਇਸ ਮਸਲੇ ਤੇ ਹੋਣ ਜਾ ਰਿਹਾ। ਔਰ ਇਹ ਜੋ ਅਰਵਿੰਦ ਜੀ ਦੀ ਗ੍ਰਿਫਤਾਰੀ ਹੈ, ਇਹਨੂੰ ਲੈ ਕੇ punjab ਦੇ ਵਿੱਚ ਬਹੁਤ ਵੱਡਾ ਜਿਹੜਾ ਰੋਸ ਜਿਹੜਾ ਉਹ ਪਾਇਆ ਜਾ ਰਿਹਾ।
कहीं ना कहीं लगता है रैली से बहुत फर्क पड़ेगा, क्योंकि काफी बड़ी रैली होने वाली है।
ਬਿਲਕੁਲ, ਰੈਲੀ ਵੀ ਹੈ ਔਰ ਰੋਸ ਰੈਲੀ ਤੁਸੀਂ ਇਹਨੂੰ ਬਿਲਕੁਲ ਤੁਸੀਂ ਕਹਿ ਸਕਦੇ ਹੋ, ਕਿਉਂਕਿ ਮੋਦੀ ਜੀ ਲਗਾਤਾਰ ਲੋਕਤੰਤਰ ਦੀ ਹੱਤਿਆ ਕਰਨ ਲੱਗੇ ਹੋਏ ਨੇ ਔਰ ਤੁਹਾਨੂੰ ਪਤਾ ਹੈ ਕਿ ਈਡੀ ਦਾ ਜਿਹੜਾ ਪ੍ਰਯੋਗ ਹੈ ਉਹ ਲਗਾਤਾਰ ਇਹਨਾਂ ਨੇ ਵਿਰੋਧੀਆਂ ਨੂੰ ਦਬਾਉਣ ਵਾਸਤੇ ਕੀਤਾ ਹੋਇਆ ਹੈ।
हाँ, नाराजगी तो है यहाँ जी।
ਤੁਸੀਂ ਮੈਨੂੰ ਦੱਸ ਦਿਓ ਕਿ ਇੱਕ ਵੀ ਭਾਜਪਾ ਦਾ ਕੋਈ ਮੈਂਬਰ ਪੂਰੇ ਭਾਰਤ ਵਿੱਚ ਇਹਨਾਂ ਨੇ ਕਿਤੇ ਫੜ ਕੇ ਅੰਦਰ ਕੀਤਾ ਹੋਵੇ? ਜਿੰਨੀਆਂ ਈਡੀ ਦੀਆਂ ਕਾਰਵਾਈਆਂ ਨੇ ਉਹ ਵਿਰੋਧੀ ਪਾਰਟੀਆਂ ਵਾਸਤੇ ਨੇ ਔਰ ਲਗਾਤਾਰ ਇਹਨਾਂ ਦਾ ਇਹ ਵੀ ਜ਼ੋਰ ਲੱਗਾ ਹੋਇਆ ਸੀ ਕਿ ਜੋ ਗਠਬੰਧਨ ਹੈ, ਇੰਡੀਆ ਗਠਬੰਧਨ ਦਾ ਜਿਹੜਾ ਆਮ ਆਦਮੀ ਪਾਰਟੀ ਹਿੱਸਾ ਨਾ ਬਣੇ। ਪਰ ਜਿਹੜਾ ਅਰਵਿੰਦ ਜੀ ਨੇ, ਇਹਨਾਂ ਨੂੰ ਜਿਹੜਾ ਭਾਰਤ ਪਹਿਲਾਂ, ਦੇਸ਼ ਪਹਿਲਾਂ, ਇਸ ਲਈ ਉਹਨਾਂ ਨੇ ਉਹੀ ਕਦਮ ਉਠਾਉਣਾ ਸੀ ਜਿਹੜਾ ਲੋਕਾਂ ਦੇ ਹਿੱਤ ਸੀ। ਔਰ ਤੁਸੀਂ ਅੱਜ ਵੇਖ ਰਹੇ ਹੋ ਕਿ ਜਿੱਥੇ ਵਿਰੋਧੀਆਂ ਨੂੰ ਦਬਾਉਣ ਦਾ ਤਾਂ ਯਤਨ ਕੀਤਾ ਜਾ ਰਿਹਾ, ਵੱਡੇ ਵੱਡੇ ਘੁਟਾਲੇ ਵੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ, ਵੱਡੀਆਂ ਵੱਡੀਆਂ ਗੱਲਾਂ ਨੂੰ ਦਬਾ ਦਿੱਤਾ ਜਾਂਦਾ ਹੈ। SBI ਗੱਲ ਵਾਲੀ ਗੱਲ, ਜਿਹੜੀ ਬੌਂਡ ਵਾਲੀ ਗੱਲ ਤੁਹਾਡੇ ਸਾਹਮਣੇ ਜਿਹੜੀ ਉਹ ਆਈ ਹੈ। ਔਰ ਇਸ ਤੋਂ ਇਲਾਵਾ ਪਿੱਛੇ ਜਿਹਾ ਜਦੋਂ ਪ੍ਰਧਾਨ ਮੰਤਰੀ ਰਾਹਤ ਕੋਸ਼ ਜਿਹੜਾ ਜਿਵੇਂ ਫੰਡ ਹੁੰਦਾ ਹੈ, ਉਹਦੇ ਪੈਰਲਲ ਜਦੋਂ ਕਰੋਨਾ ਕਾਲ ਦੇ ਦੌਰਾਨ ਜਿਹੜਾ ਉਹਨਾਂ ਨੇ ਇੱਕ ਫੰਡ ਜਿਹੜਾ ਆਪਣਾ ਗਠਿਤ ਕੀਤਾ ਸੀ, ਤੇ ਉਹਦੇ ਵਿੱਚ ਵੀ ਕੋਈ ਪੁੱਛਣ ਵਾਲਾ ਨਹੀਂ ਸੀ ਹੈਗਾ, ਕੋਈ ਸਵਾਲ ਕਰਨ ਵਾਲਾ ਨਹੀਂ ਸੀਗਾ, ਉਹਦੀ ਕੋਈ RTI ਨਹੀਂ ਸੀ ਹੈਗੀ। ਇਸ ਤਰ੍ਹਾਂ ਮਤਲਬ ਕਿ ਮਨਮਰਜ਼ੀਆਂ ਕੇਂਦਰ ਕਰ ਰਿਹਾ ਔਰ ਇੱਥੋਂ ਤੱਕ ਕਿ ਜਿਹੜਾ ਕੋਰਟਾਂ ਵੀ ਨੇ ਉਹਨਾਂ ਤੇ ਵੀ ਕਦੇ ਕਦੇ ਪ੍ਰਸ਼ਨ ਚਿੰਨ੍ਹ ਲੱਗਦਾ। ਇਹ ਗੱਲਾਂ ਤੁਹਾਡੇ ਸਾਹਮਣੇ ਆ, ਉਹ ਵੇਖਣ ਨੂੰ ਜਿਹੜੀਆਂ ਮਿਲ ਰਹੀਆਂ ਨੇ ਤੁਹਾਨੂੰ। ਪਿੱਛੇ ਜਿਹਾ ਵੀ ਯਾਦ ਹੈ ਤੁਹਾਨੂੰ ਕਿ ਪੰਜ ਜੱਜ ਸਾਹਿਬਾਨ ਨੇ ਜਦੋਂ ਕੇਂਦਰ ਦੇ ਖਿਲਾਫ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ। ਤੇ ਜਦੋਂ ਅਜਿਹੀ ਹਾਲਤ ਹੋਵੇ ਦੇਸ਼ ਦੀ ਤਾਂ ਕੁਦਰਤੀ ਹੈ ਕਿ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ।
मान साहब भी पहुंचेंगे अपने संग समर्थकों के साथ।
ਬਿਲਕੁਲ ਪਹੁੰਚਣਗੇ ਜੀ, ਬਿਲਕੁਲ ਮਾਨ ਸਾਹਿਬ ਬਿਲਕੁਲ ਪੂਰੀ ਤਰ੍ਹਾਂ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਹੋਏ, ਕਿਉਂਕਿ ਉਹ ਅਰਵਿੰਦ ਜੀ ਨੂੰ ਵੱਡੇ ਭਰਾ ਮੰਨਦੇ ਨੇ।
क्योंकि हम देख रहे हैं कि कल सोनिया गांधी और राहुल गांधी भी पहुंचने वाले हैं।
ਬਿਲਕੁਲ, ਅਸੀਂ ਸਾਰੀਆਂ ਪਾਰਟੀਆਂ ਤੋਂ ਉਮੀਦ ਕਰਦੇ ਹਾਂ ਕਿ ਸਾਰੀਆਂ ਨੂੰ ਪਹੁੰਚਣਾ ਚਾਹੀਦਾ, ਇਕਜੁੱਟਤਾ ਦਾ ਪ੍ਰਗਟਾਵਾ ਕਰਨਾ ਚਾਹੀਦਾ ਹੈ। ਅੱਜ ਦੇਸ਼ ਜਿਹੜਾ ਹੈ ਉਹ ਬਰਬਾਦੀ ਦੀ ਕਗਾਰ ਤੇ ਹੈ ਔਰ ਇੱਥੋਂ ਤੱਕ ਕਿ ਤੁਸੀਂ ਤਾਂ ਇੱਥੇ ਪਹੁੰਚੇ ਹੋ, ਮੀਡੀਆ ਵੀ ਤੁਹਾਨੂੰ ਪਤਾ ਵੀ ਕਿਹੜੇ ਢੰਗ ਨਾਲ ਇਹਨਾਂ ਨੇ ਕੰਟਰੋਲ ਕੀਤਾ ਹੋਇਆ ਔਰ ਵੱਖ-ਵੱਖ ਜਿਹੜੇ ਕੋਈ ਜਿਹੜੇ ਹੈਗੇ ਨੇ ਕੋਈ ਵੱਖ-ਵੱਖ ਅਹੁਦਿਆਂ ਤੇ ਵੱਡੇ ਲੋਕ ਜਿਹੜੇ ਨੇ ਉਹ ਕਿਵੇਂ ਰਿਟਾਇਰ ਹੁੰਦੇ ਨੇ, ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਕਿਤੇ ਰਾਜਪਾਲ ਨਿਯੁਕਤ ਕਰ ਦਿੱਤਾ ਜਾਂਦਾ ਹੈ, ਵੱਖ-ਵੱਖ ਰਾਜ ਸਭਾ ਦੀਆਂ ਟਿਕਟਾਂ ਜਿਹੜੀਆਂ ਦੇ ਦਿੱਤੀਆਂ ਜਾਂਦੀਆਂ ਨੇ, ਇੱਕ ਨੂੰ ਪਾਰਲੀਮੈਂਟ ਦੀ ਟਿਕਟ ਜਿਹੜੀ ਦੇਣ ਦੀ ਜਿਹੜੀ।
क्योंकि जलंधर से देखा रिंकू जी भी, क्योंकि पाला बदला रिंकू जी ने भी।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।